ਤਾੜੀਆਂ ਲਈ ਬਹੁਤ ਬਹੁਤ ਸ਼ੁਕਰੀਆ ਜੀ। ਵੀਡੀਓ ਕਹੋ ਮੁੰਡਿਆਂ ਨੂੰ, ਸਾਡੇ ਟੈਂਟ ਹਾਊਸ ਵਾਲੇ ਵੀਰ ਕਿੱਥੇ ਨੇ? ਆ ਚੇਅਰਸ ਇੱਥੇ ਲਗਵਾ ਦਿਓ, ਕਾਫੀ ਜਗ੍ਹਾ ਖਾਲੀ ਹੈ। ਜਿਹੜੇ ਸਾਡੇ ਵੀਰ ਬਜ਼ੁਰਗ ਭੈਣਾਂ ਖੜੇ ਨੇ, ਉਹ ਬੈਠ ਸਕਦੇ ਨੇ, ਬੈਠ ਕੇ ਆਨੰਦ ਲਓ ਜਿੰਨੇ ਸਮਾਂ। ਮੈਂ ਗਾਂਹ ਪ੍ਰੋਗਰਾਮ ਤੇ ਜਾਣਾ। ਭਰਾਵਾ, ਦਿਲ ਘੋਲਣ ਨੂੰ ਹੀ ਕਰਦਾ।
ਨੇ ਵੇ ਦੋ ਮੱਖਣ ਦੇ ਪੇੜੇ ਨੇ, ਤੇਰੇ ਨਾਲ ਦਿਲ ਮਿਲਿਆ।
ਕਿਆ ਬਾਤ।
ਵੇ ਉਂਝ ਸੱਜਣ ਬਥੇਰੇ ਨੇ ਜੀ, ਉਂਝ ਸੱਜਣ ਬਥੇਰੇ ਨੇ।
ਇੱਕ ਬੂਟਾ ਕਾਈਏ ਦਾ, ਇੱਕ ਬੂਟਾ ਕਾਈਏ ਦਾ, ਲੋਕਾਂ ਭਾਣੇ ਧੁੱਪ ਸੇਕਦੇ ਰਾਹ ਤੱਕਦੇ ਮਾਹੀਏ ਦਾ। ਓ ਲੋਕਾਂ ਭਾਣੇ ਧੁੱਪ ਸੇਕਦੇ ਰਾਹ ਤੱਕਦੇ ਮਾਹੀਏ ਦਾ।
ਗੱਡੀ ਆ ਗਈ ਏ ਟੇਸ਼ਨ। ਮੈਂ ਬਾਵਾਂ ਗੋਰੀਆਂ ਗਲ ਚ ਲਾਵਾਂ ਪਾ। ਬੂਟਾ ਹੋਵੇ ਜੇ ਗੁਲਾਬ ਦਾ ਤੂੰ ਸੋਹਣਿਆ, ਵਿਹੜੇ ਆਪਣੇ ਦੇ ਵਿੱਚ ਲਾਵਾਂ ਲਾ। ਬੂਟਾ ਹੋਵੇ ਜੇ ਗੁਲਾਬ ਦਾ ਤੂੰ ਸੋਹਣਿਆ, ਵਿਹੜੇ ਆਪਣੇ ਦੇ ਵਿੱਚ ਲਾਵਾਂ ਲਾ।
ਤੇਰੇ ਹਰ ਗੇੜੇ ਹਰ ਵਾਰ ਸੋਹਣੀਏ, ਤੇਰੇ ਹਰ ਗੇੜੇ ਹਰ ਵਾਰ ਸੋਹਣੀਏ, ਤੈਨੂੰ ਚਾਰ ਚੰਨ ਦਿੰਦਾ ਮੈਂ ਲਗਾ। ਫੁੱਲ ਖਿੜਦਾ ਜਿਹੜਾ ਨੀ ਉਹ ਤੋੜ ਕੇ, ਤੇਰੇ ਵਾਲਾਂ ਵਿੱਚ ਦਿੰਦਾ ਮੈਂ ਸਜਾ। ਫੁੱਲ ਖਿੜਦਾ ਜਿਹੜਾ ਨੀ ਉਹੀ ਤੋੜ ਕੇ, ਤੇਰੇ ਵਾਲਾਂ ਵਿੱਚ ਦਿੰਦਾ ਮੈਂ ਸਜਾ।
ਕਦੇ ਗੁੱਸਾ ਮੈਂ ਕਿਆਰੀ, ਕਦੇ ਪਾਣੀ ਤੈਨੂੰ ਪਾਵਾਂ, ਕਦੇ ਲਾਵਾਂ ਮੈਂ ਸੁਗੰਧਾਂ, ਕਦੇ ਹਿੱਕ ਨਾਲ ਲਾਵਾਂ।
ਕਦੇ ਗੁੱਟਾਂ ਮੈਂ ਕਿਆਰੀ, ਕਦੇ ਪਾਣੀ ਤੈਨੂੰ ਪਾਵਾਂ। ਤੇਰਾ ਪਾਣੀ ਵੀ ਮੈਂ ਨਾ ਬਚਾ। ਬੂਟਾ ਹੋਵੇ ਗੁਲਾਬ ਦਾ ਤੂੰ ਸੋਹਣਿਆ, ਤੇਰੇ ਆਪਣੇ ਦੇ ਵਿੱਚ ਲਾਵਾਂ ਲਾ। ਬੂਟਾ ਹੋਵੇ ਗੁਲਾਬ ਦਾ ਤੂੰ ਸੋਹਣਿਆ, ਤੇਰੇ ਆਪਣੇ ਦੇ ਵਿੱਚ ਲਾਵਾਂ ਲਾ।
ਜਿੱਥੋਂ ਫੁੱਟਦਾ ਕੰਡਾ ਨੀ ਉੱਥੋਂ, ਉਹ ਜਿੱਥੋਂ ਫੁੱਟਦਾ ਕੰਡਾ ਨੀ ਉੱਥੋਂ।
ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ।
ਪਹਿਲਵਾਨ ਪੂਰੇ ਇੰਡੀਆ ਤੋਂ ਆਏ ਹੋਏ ਆ, ਤੇ ਉਹਨਾਂ ਦੀਆਂ ਕੁਸ਼ਤੀਆਂ ਦੇ ਜੌਹਰ ਵੀ ਵੇਖਣੇ ਆ। ਇਸ ਕਰਕੇ ਮੈਂ ਜਿਹੜਾ ਪਹਿਲਾ ਅਖਾੜਾ ਸੀ ਕਲਾਕਾਰਾਂ ਦਾ, ਉਹਦੇ ਵਿੱਚ ਅੱਜ ਪਟਕੇ ਦੀ ਝੰਡੀ ਵਾਲੀ ਕੁਸ਼ਤੀ ਰਾਜ ਹਜ਼ਾਰ ਜੀ ਜਿੱਤ ਗਏ ਨੇ। ਤਾੜੀ ਮਾਰ ਦਿਓ ਜ਼ਰਾ ਜ਼ੋਰਦਾਰ। ਸੋ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸੋ ਨਾਲ ਹੀ ਸਰਦਾਰ ਤੀਰਥ ਸਿੰਘ ਮੰਨੀ ਸ਼ਖਸੀਅਤ ਨੇ, ਸੋ ਪਾਵਰ ਲਿਫਟਿੰਗ ਦੇ ਵਿੱਚ ਬਹੁਤ ਵੱਡਾ ਨਾਂ ਸੁੱਖੇ ਬਾਈ ਦਾ, ਉਹ ਵੀ ਨਾਲ ਆ ਗਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਨ੍ਹਾਂ ਪਰਿਵਾਰਾਂ ਵੱਲੋਂ ਪਟਕੇ ਦਿੱਤੇ ਜਾਣੇ, ਸਰਦਾਰ ਰਣਜੀਤ ਸਿੰਘ ਹੁੰਦਲ, ਉਹਨਾਂ ਨੇ ਲੋਕ ਗੀਤਾਂ ਦਾ ਮੁਕਾਬਲਾ ਕਰਾਇਆ ਤੇ ਇਹ ਬੇਟੀ ਉਹਦੇ ਵਿੱਚ ਤਿੰਨ ਵਾਰ ਫਸਟ ਆਈ। ਇਹ ਇਕੱਲੀ ਨਹੀਂ ਆਈ, ਇਸ ਤੋਂ ਛੋਟੀ ਵੀ, ਉਸ ਤੋਂ ਵੀ ਛੋਟੀ, ਮੇਰੇ ਖਿਆਲ ਉਸ ਤੋਂ ਵੱਡੀ ਇੱਕ। ਇਹ ਤਿੰਨੇ ਭੈਣਾਂ ਲੋਕ ਗੀਤਾਂ ਦੇ ਮੁਕਾਬਲੇ ਵਿੱਚ ਫਸਟ ਆਉਂਦੀਆਂ ਰਹੀਆਂ। ਸੋ ਬਹੁਤ ਇਹਨਾਂ ਨੂੰ ਮਾਲਕ ਦੀ ਬਖਸ਼ਿਸ਼ ਹੈ। ਇਹਨਾਂ ਦੇ ਗਲੇ ਵਿੱਚ ਮੁਰਕੀ ਜਿਹੜੀ ਹੈ ਨਾ, ਉਹ ਸੁਰਿੰਦਰ ਕੌਰ ਵਾਲੀ ਹੁੰਦੀ ਸੀ। ਉਸਤਾਦ ਜੀ ਕਹਿੰਦੇ ਕਿ ਤਾੜੀ ਮਾਰੋ ਇਸ ਬੇਟੀ ਵਾਸਤੇ। ਅੱਜ ਬਹੁਤ ਅੱਛਾ ਇੱਕ ਗਰੁੱਪ ਇਹਨਾਂ ਦਾ ਬਣ ਗਿਆ ਹੈ। ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਬਖਸ਼ੇ, ਇਹ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ। ਹੁਣ ਕਿੱਥੇ ਗਿਆ ਬਈ ਮੰਗਾ, ਕਿੱਥੇ ਗਿਆ? ਵੀ ਥੋੜ੍ਹਾ ਬਹੁਤ ਤੇ ਮਾਣ ਕਰਨਾ ਬਣਦਾ। ਸੋ ਇਸ ਮੇਰੇ ਭਰਾ ਨੇ ਮੇਰੇ ਲਈ 5100 ਰੁਪਈਆ ਸਪੈਸ਼ਲ ਭੇਜਿਆ, ਵੀ ਜੇ ਕਿਸੇ ਕੋਲ ਤਾੜੀਆਂ ਹੈਗੀਆਂ ਤੇ ਮਾਰ ਵੀ ਸਕਦੇ ਹੋ। ਸੋ ਮੈਂ ਖਹਿਰਾ ਸਾਹਿਬ ਹੋਰਾਂ ਦਾ ਔਰ ਬਾਈ ਬਿੱਟੂ USA, ਇਹਨਾਂ ਦਾ ਵੀ ਧੰਨਵਾਦ। ਕਬੱਡੀ ਦੇ ਮੈਚ ਹੁਣ ਸ਼ੁਰੂ ਹੋਣੇ ਆ।
Hello, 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 hello.
Mic ਫੜਾ ਦੇ ਮੈਨੂੰ, ਮਾਈਕ ਪਾ ਦੇ।
ਹੈਲੋ।
ਤੋਂ ਜ਼ੋਰਦਾਰ ਸਤਿਕਾਰ ਕੀਤਾ ਜਾ ਰਿਹਾ ਸਰਦਾਰ ਅਵਤਾਰ ਸਿੰਘ ਜੀ ਤਾਰੀ, ਗੁਰਮੁਖ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਤੇ ਸਰਦਾਰ ਬਲਦੇਵ ਸਿੰਘ ਜੀ ਦੇ ਪਰਿਵਾਰ ਵੱਲੋਂ 1 ਲੱਖ ਦਾ ਬਹੁਤ ਵੱਡਾ ਸਹਿਯੋਗ ਹੈ। ਉੱਥੇ ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆ, ਜੋ ਵੱਡੇ ਖੇਡ ਪ੍ਰਮੋਟਰ ਨੇ ਦੁਆਬੇ ਦੇ, ਜਿਨ੍ਹਾਂ ਦੇ ਵੱਲੋਂ ਆਹ ਬੱਚੀਆਂ ਨੂੰ ਕਹਿੰਦੇ ਬੁਲਾ ਕੇ ਅੱਜ ਦੇ ਇਸ ਮੈਚ ਦੀ ਵੱਡੀ ਜ਼ਿੰਮੇਵਾਰੀ ਨਿਭਾਈ ਹੈ ਔਰ ਅੱਜ ਦੇ ਛਿੰਝ ਮੇਲੇ 'ਚ ਬਹੁਤ ਵੱਡਾ ਯੋਗਦਾਨ 1 ਲੱਖ ਰੁਪਏ ਦਾ, ਧੰਨਵਾਦ ਕੀਤਾ ਜਾ ਰਿਹਾ। ਉੱਥੇ ਸਤਿਕਾਰ ਕੀਤਾ ਜਾ ਰਿਹਾ ਸਵਰਗਵਾਸੀ ਪ੍ਰਕਾਸ਼ ਸਿੰਘ ਜੀ ਦੇ ਦੋਹਤੇ ਸਰਦਾਰ ਕੁਲਵਿੰਦਰ ਸਿੰਘ ਜੀ, ਇੱਕ ਨੰਬਰ ਦੀ ਝੰਡੀ ਇਸ ਪਰਿਵਾਰ ਦੇ ਵੱਲੋਂ ਹੈ। ਉੱਥੇ ਸਰਦਾਰ ਜੋਗਾ ਸਿੰਘ ਜੀ ਕੈਨੇਡਾ, ਸਵਰਗਵਾਸੀ ਸ਼ੀਤਲ ਸਿੰਘ ਜੀ USA, ਸਵਰਗਵਾਸੀ ਹਰਜਿੰਦਰ ਸਿੰਘ ਜੀ USA, ਸਰਦਾਰ ਪ੍ਰਗਟ ਜੀ ਉਹਨਾਂ ਦੇ ਪੋਤਰੇ ਜਤਿੰਦਰ ਜਿੰਦੀ ਜੀ ਵੱਲੋਂ 70,000 ਰੁਪਏ। ਜੀਵਨ ਸਪੇਨ ਤੇ ਕਾਕੂ ਸਪੇਨ ਵੱਲੋਂ ਇਸ ਸਾਲ ਕਹਿੰਦੇ 1 ਲੱਖ ਦੇ ਬਹੁਤ ਵੱਡੇ ਯੋਗਦਾਨ ਹੈ। ਧੰਨਵਾਦ ਕੀਤਾ ਜਾ ਰਿਹਾ ਸਾਡੇ ਇੰਦਰਜੀਤ ਸਿੰਘ ਜੀ ਸਿੱਧੂ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਵੱਡੀ ਜਿਹੜੀ ਰਾਸ਼ੀ ਭੇਜੀ ਹੋਈ, ਆਪਾਂ ਧੰਨਵਾਦ ਆਖਾਂਗੇ। ਬਿੱਟੂ ਬਲੈਕੀਆ USA ਦੀ ਧਰਤੀ ਦੇ ਵਿੱਚ ਹੈ, ਜਿਸ ਭਰਾ ਦੇ ਵੱਲੋਂ 3 ਨੰਬਰ ਝੰਡੀ ਦੀ ਕੁਸ਼ਤੀ ਦਾ ਇਨਾਮ ਹੈ। ਸਰਦਾਰ ਗੁਰਜੀਤ ਸਿੰਘ ਜੀ USA, ਪੁੱਤਰ ਸਵਰਗਵਾਸੀ ਦੀਦਾਰ ਸਿੰਘ ਜੀ, ਜਿਨ੍ਹਾਂ ਦੇ ਨੰਬਰ ਦਾ ਵਾਧਾ ਹੁੰਦਾ ਹੋਇਆ। ਅੱਜ ਸ਼੍ਰੀ ਚਮਨ ਲਾਲ ਜੀ ਸਾਡੇ ਰਾਣਾ ਜੀ ਉਹਨਾਂ ਦਾ
ਜੀ, ਇੱਕ ਮਿੰਟ ਦੇ ਆਪਾਂ ਸਨਮਾਨ ਕਰਾ ਲਈ ਕਰੋ। ਆਓ ਜੀ, ਸਰਦਾਰ ਅਵਤਾਰ ਸਿੰਘ ਜੀ ਘੋਲਾ, ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਬੁਰਜੀਆਂ ਫਿਲੌਰ ਦੇ ਵੱਲੋਂ ਦੋਨਾਂ ਆਪਾਂ ਜਿਹੜਾ ਨਾਲੇ ਦੇ ਵੀ ਆਪਾਂ ਇੱਧਰ ਜੋਤੀ ਜਾਨਪੁਰ ਵਾਲੇ ਗੁੱਡੀ ਦੇ ਖਿਡਾਰਨ ਨਾਲ ਕਹਿੰਦੇ ਵੱਡੀ ਰਾਸ਼ੀ ਨਾਲ ਸਨਮਾਨ ਹੋਣਾ। ਉੱਥੇ 2021 ਦੇ ਵਿੱਚ ਆਹ ਖਿਡਾਰਨ ਨੂੰ ਕਹਿੰਦੇ ਸਿੱਧੂ, ਜਦੋਂ ਮੇਜਰ ਲੀਗ ਦੇ ਵਿੱਚ ਟੀਮ ਖੇਡੂ ਤੇ ਆਹ ਖਿਡਾਰਨ ਨੂੰ ਕਹਿੰਦੇ ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆਂ ਦੀ ਟੀਮ ਦੇ ਸਿੱਧੂ ਨੇ ਇੱਕ ਵਾਰ ਬੱਚੀ ਦੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਔਰ ਰੈਫਰੀਆਂ ਦੀ ਲਿਸਟ ਦੇਖੋ।
ਸੋਫਾ ਭੈਣੀ, ਹਾਂਜੀ ਜੀ, ਸੋਫਾ ਭੈਣੀ, ਭੈਣੀ ਸਾਡਾ ਵੀਰ ਆਵੇ। ਸੋਫਾ ਭੈਣੀ ਦਾ ਆਪਾਂ ਸਨਮਾਨ ਕਰੀਏ। ਦੂਸਰਾ ਪ੍ਰਾਈਜ਼ ਜਿਹੜਾ ਲੜਕੀਆਂ ਦਾ, ਇਹ ਬਰਾਬਰ ਦੀ ਜਿਹੜੀ ਜ਼ਿੰਮੇਵਾਰੀ ਨਿਭਾਈ ਗਈ ਹੈ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ, ਧੰਨਵਾਦ ਇਹਨਾਂ ਸਾਰੇ ਸਤਿਕਾਰਯੋਗ ਚਿਹਰਿਆਂ ਦਾ। ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆਂ ਫਿਲੌਰ ਦੇ ਵੱਲੋਂ ਸਰਦਾਰ ਸ਼੍ਰੀ ਚਮਨ ਲਾਲ ਜੀ, ਉਹਨਾਂ ਦਾ ਧੰਨਵਾਦ ਹੈ। ਰੈਂਕਾ ਜੀ ਮਾਨ ਸਾਹਿਬ ਵਾਲੇ ਆ ਜਾਣ, ਰੈਂਕਾ ਜੀ ਮਾਨ ਸਾਹਿਬ, ਉਹਨਾਂ ਦਾ 11,000 ਦੇ ਨਾਲ ਸਨਮਾਨ ਹੋ, ਆ ਜਾਣ।
ਜਲਦੀ ਗਰਾਊਂਡ ਦੇ ਵਿੱਚ ਚੱਲ ਜਾਓ, ਅਖਾੜੇ ਦੇ ਵਿੱਚ ਚੱਲ ਜਾਓ।
ਹਾਂਜੀ, ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਵੱਲੋਂ ਵੱਡੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਭਰਾਵਾਂ ਦੇ ਵੱਲੋਂ ਵੱਡੀਆਂ ਸਾਂਝੀਆਂ ਤਸਵੀਰਾਂ ਹੋ ਰਹੀਆਂ ਨੇ। ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਵੱਲੋਂ ਸੁੱਖੀ
ਹੋ ਰਹੀ ਹੈ। ਇੰਦਰਜੀਤ ਸਿੰਘ ਜੀ ਸਿੱਧੂ ਸਾਹਿਬ, ਸਰਪੰਚ ਸਾਹਿਬ ਆਓ ਤੁਸੀਂ ਵੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ। ਸਰਪੰਚ ਸ਼੍ਰੀ ਹਰਬੰਸ ਲਾਲ ਜੀ, ਸਾਰੇ ਚਿਹਰੇ ਆ ਜਾਣ, ਨਾਲ ਹੋ ਕੇ ਫੋਟੋ ਕਰਵਾ ਲਓ। ਸੁੱਖੇ ਭਾਜੀ ਆਓ। ਤੇ ਪਹਿਲੀ ਕਹਿੰਦੇ ਅੱਜ ਦੀ ਯਾਦਗਾਰੀ ਤਸਵੀਰ ਇਹਨਾਂ ਬੱਚਿਆਂ ਦੇ ਦਰਮਿਆਨ ਹੋ ਰਹੀ ਹੈ। ਉਸ ਤੋਂ ਬਾਅਦ ਲੜੀਵਾਰ ਜਿਹੜੀਆਂ ਕੁਸ਼ਤੀਆਂ ਹੋਣਗੀਆਂ। ਸਾਰੇ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਹੈ। ਡੰਗਾ ਹਲਕਾ ਰੱਖੀਏ ਮੇਰੇ ਭਰਾ। ਔਰ ਪਹਿਲੀ ਕੁਸ਼ਤੀ ਸਰਦਾਰ ਬਲਦੇਵ ਸਿੰਘ ਜੀ ਖਹਿਰਾ, ਸਾਬਕਾ ਵਿਧਾਇਕ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਿਲੌਰ, ਸਵਰਗ
ਮੈਦਾਨ ਦੇ ਵਿੱਚ ਫਟਾਫਟ ਆਇਆ ਕਰੋ। ਇੱਕ ਗੱਲ,
ਉਹ ਨਿਆਣੇ ਥੱਲੇ ਉਤਰੋ।
ਤੇ ਬਿਨਾਂ ਪਰਚੀ ਤੋਂ ਜੇ ਕੋਈ ਘੁਲਿਆ, ਉਹਨੂੰ 1 ਰੁਪਈਆ ਨਹੀਂ ਮਿਲਣਾ।
ਆ ਕੰਮ ਨਾ ਕਰੋ ਬਈ।
ਇੱਕ ਮਿੰਟ, ਬਿਨਾਂ ਪਰਚੀ ਤੋਂ ਆਪਣੀ ਮਰਜ਼ੀ ਨਾਲ ਕੋਈ ਘੁਲਿਆ।
ਸਾਡੇ ਜੀਵਨ ਸਪੇਨ, ਕਾਕੂ ਸਪੇਨ, ਇਹਨਾਂ ਵੱਲੋਂ 1 ਲੱਖ ਰੁਪਏ ਦੀ ਸੇਵਾ ਤੇ ਅਗਲੇ ਸਾਲ ਵੀ।
ਸਮਾਂ ਕਾਫੀ ਹੋ ਚੁੱਕਾ ਹੈ। ਆਪਾਂ ਹੁਣ ਕਿਸੇ ਵੀ ਵੀਰ ਦਾ ਇੰਤਜ਼ਾਰ ਨਹੀਂ ਕਰਨਾ। ਤੇ ਜਿਹੜੇ ਮੇਰੇ ਵੀਰ ਭਲਵਾਨ ਪਰਚੀਆਂ ਕੱਟਣ ਵਾਲੇ ਦੇ ਮਗਰ ਮਗਰ ਫਿਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਉਹ ਪਲੀਜ਼ ਆਪਣੀ ਜਗ੍ਹਾ ਤੇ ਬੈਠੇ ਰਹੋ, ਪਰਚੀ ਤੁਹਾਨੂੰ ਆਪਣੇ ਆਪ ਹੀ ਮਿਲ ਜਾਣੀ ਆ। ਇੱਧਰ ਸਾਡੇ ਸਟੇਜ ਤੇ ਜਿੰਨੇ ਵੀ ਪਤਵੰਤੇ ਸੱਜਣ
ਸਟੇਜ ਦੇ ਸਾਹਮਣੇ ਜਿਹੜੇ ਮੇਰੇ ਵੀਰ ਖੜੇ ਆ,
ਪਰਚੀਆਂ ਤਾਂ ਜੀ 25 ਕਹਿੰਦੇ ਕਰ ਦਿੱਤੀਆਂ ਤੇ ਕੁਸ਼ਤੀ ਇੱਕ ਹੈ, ਬਾਕੀ ਮੱਲ ਕਿੱਥੇ ਨੇ?
ਬਈ ਨਿਆਣੇ ਥੱਲੇ ਉਤਰ ਜਾਓ, ਥੱਲੇ ਆਓ, ਥੱਲੇ ਸਾਰੇ, ਚਲੋ।
ਮੱਲਾਂ ਨੂੰ ਬੇਨਤੀ ਹੈ, ਕਿਉਂਕਿ ਖੁੱਲ੍ਹੀ ਛਿੰਝ ਹੈ, ਮੱਲ ਬਹੁਤ ਆਉਂਦੇ ਨੇ, ਪੂਰਾ ਉੱਤਰੀ ਭਾਰਤ ਇੱਥੇ ਆਇਆ ਹੋਇਆ ਹੈ। ਉੱਤਰੀ ਭਾਰਤ ਦੇ ਸਾਰੇ ਚੋਟੀ ਦੇ ਮੱਲ ਆਏ ਹੋਏ ਹੈ। ਹੁਣ ਇੱਕ ਬੇਨਤੀ ਹੈ ਵੀ ਸਹਿਯੋਗ ਜ਼ਰੂਰ ਕਰੋ। ਪਹਿਲਾਂ ਅਕਸਰ ਆਪਾਂ ਗਰੁੱਪਾਂ 'ਚ ਵੀ ਕਹਿੰਦੇ ਵੀ ਛਿੰਝਾਂ ਖੁੱਲ੍ਹੀਆਂ ਹੋਣੀਆਂ ਚਾਹੀਦੀਆਂ। ਜੇ ਕੋਈ ਪਿੰਡ ਖੁੱਲ੍ਹੀ ਛਿੰਝ ਕਰਾਉਂਦਾ ਤੇ ਘੱਟੋ ਘੱਟ ਉਹਦਾ ਆਦਰ ਸਤਿਕਾਰ ਤੇ ਕਰੋ। ਇਸੇ ਕਰਕੇ ਅੱਜ ਕੱਲ੍ਹ ਲੋਕੀ ਇਹਨਾਂ ਦੀ ਕੁਸ਼ਤੀ ਜ਼ਰੂਰ ਹੋਵੇਗੀ, ਕਿਉਂਕਿ ਮੱਲ ਕਹਿੰਦੇ ਆ ਕੋਈ ਵਧੀਆ ਜਿਹੜੇ ਪੁੱਤਰ ਹੁੰਦੇ ਆ, ਘੜੋਲਿਆਂ 'ਚ ਵੀ ਪਛਾਣੇ ਜਾਂਦੇ ਆ। ਇਸ ਕਰਕੇ ਚਿੰਤਾ ਨਾ ਕਰੋ, ਪਰਚੀ ਤੁਹਾਡੇ ਤੱਕ ਚੱਲ ਕੇ ਆਵੇਗੀ।
ਮੈਂ ਬੇਨਤੀ ਕਰਦਾ ਬਈ ਪਾਣੀ ਜ਼ਰੂਰ ਪਿਲਾਇਆ ਜਾਵੇ। ਜਿਹੜੇ ਮੇਰੇ ਵੀਰ ਸੇਵਾਦਾਰ ਵਲੰਟੀਅਰ ਆ, ਉਹ ਸਟੇਜ ਤੇ ਵੀ ਪਾਣੀ ਸਾਡੇ ਪਤਵੰਤੇ ਸੱਜਣ।
ਇਸ ਢੰਗ ਨਾਲ ਤੁਸੀਂ ਇਹਨਾਂ ਨੂੰ ਡੀਲ ਕਰਦੇ ਆ, ਅਗਲੇ ਸਾਲ ਸਿਰਫ ਖਾੜੇ ਸੱਦਾਂਗੇ 20 ਜਾਤੀ, ਓਨੀਆਂ ਕੁਸ਼ਤੀਆਂ ਆਉਣਗੀਆਂ। ਤੁਸੀਂ ਘੱਟੋ ਘੱਟ ਮਗਰ ਤਾਂ ਨਾ ਫਿਰੋ, ਕਮੇਟੀ ਦਾ ਸਹਿਯੋਗ ਕਰੋ, ਸਾਥ ਦਿਓ, ਸੱਭਿਅਕ ਬਣ ਕੇ ਰਹੋ, ਸੱਭਿਅਕ ਲੋਕ ਬਣ ਕੇ ਰਹੋ। ਪਰਚੀਆਂ ਤੁਹਾਡੇ ਤੱਕ ਆਪ ਪਹੁੰਚਣਗੀਆਂ। ਜੇ ਤੁਸੀਂ 50-50 ਇਹਨਾਂ ਦੇ ਪਿੱਛੇ, 50 ਬੰਦਿਆਂ ਨੇ ਤਾਂ ਘੁਲਣਾ ਮਸਾਂ।
ਮੱਖਣ ਭਾਜੀ।
ਜੀ।
ਬਈ ਪਰ
ਗੌਰ ਆਪਣਾ ਰਖਣ ਬਾਕੀ ਤਾਨ ਮਿੱਤਰੋ।
ਦੀ ਲੀਗ ਦੀਆਂ ਜਿਹੜੀਆਂ ਟੀਮਾਂ ਖੇਡਣਗੀਆਂ, ਦੁਨੀਆ ਦੇ ਵੱਡੇ ਖਿਡਾਰੀ ਖੇਡਣਗੇ। ਨੋਟ ਕਰ ਲਿਓ, ਆਉਣ ਵਾਲੀ 28 ਤਰੀਕ ਹੈ।
ਵਾਹ ਜੀ ਵਾਹ। ਲੈ ਵੀ ਕਰਮਜੀਤ ਸਿਆਂ, ਸਭ ਤੋਂ ਵੱਡੀ ਮੁਬਾਰਕ ਹੈ ਸਰਦਾਰ ਅਵਤਾਰ ਸਿੰਘ ਜੀ ਘੋਲਾ। ਉਹ ਭਾਜੀ ਭਲਵਾਨ ਜੀ ਥੱਲੇ ਬੈਠੋ ਪਹਿਲਾਂ ਪਲੀਜ਼। ਜੇਕਰ ਤੁਸੀਂ ਥੱਲੇ ਬੈਠੋਗੇ, ਪਲੀਜ਼ ਬੇਨਤੀ। ਰਾਣਾ ਕਰਮਜੀਤ ਜੀ ਵੱਡੀ ਜਾਣਕਾਰੀ ਦੇ ਕੇ ਗਏ ਬਈ ਜਿੱਥੇ ਅਵਤਾਰ ਸਿੰਘ ਜੀ ਘੋਲਾ ਪ੍ਰਸਿੱਧ ਖੇਡ ਪ੍ਰਮੋਟਰ, ਪ੍ਰਸਿੱਧ
ਸਾਹਿਬ ਨਹੀਂ ਫੱਟਾ ਆਉਂਦਾ ਤੇ ਪ੍ਰਬੰਧਕ ਇਹ ਕਹਿੰਦੇ ਨੇ ਵੀ ਸਿੱਧੇ ਪਟਕੇ ਸ਼ੁਰੂ ਕਰਾਓ।
ਲੱਗੇ ਕਰਾਉਣ ਜੀ, ਸਪੈਸ਼ਲ ਕੁਸ਼ਤੀਆਂ ਦੀ ਹੱਥ ਜੋੜੀਆਂ ਹੋਣ ਲੱਗੀਆਂ ਨੇ। ਸਾਰੇ ਪਹਿਲਵਾਨ ਜੀ ਧਿਆਨ ਦੇਣ, ਇੱਕ ਬੇਨਤੀ ਕਰ ਲਓ ਵੀ ਜਿੱਥੇ ਟੈਂਕਰ ਖੜਾ ਪਾਣੀ ਦਾ, ਕੋਈ ਭਲਵਾਨ ਨਾ। ਹਰਮਿੰਦਰ ਪਹਿਲਵਾਨ ਜੀ, PR Sondhi ਭੱਜ ਕੇ ਵਿੱਚ ਆਵੇ। ਭਾਈ ਜੀ, ਸਾਈਡ ਤੇ ਹੋ ਜਾਓ ਮਾੜਾ ਜਿਹਾ, ਮੈਨੂੰ ਬੋਲ ਲੈਣ ਦਿਓ ਜਿਹੜੀਆਂ ਲਿਖੀਆਂ ਨੇ। ਤਾਰੀ।
ਸਰਦਾਰ ਅਵਤਾਰ ਸਿੰਘ ਜੀ ਘੋਲਾ ਸਾਹਿਬ, ਉੱਘੇ ਕਬੱਡੀ ਪ੍ਰਮੋਟਰ USA ਤੋਂ, ਉਹਨਾਂ ਦਾ ਸਨਮਾਨ।
ਕੋਈ ਫੱਤਾ ਪਹਿਲਵਾਨ ਜੀ ਵਿੱਚ ਆਓ, ਭੱਜ ਕੇ ਵਿੱਚ ਆਵੇ। ਹੈਪੀ ਉੱਚਾ ਪਿੰਡ। ਇੱਥੇ ਖੜੇ ਰਹੋ ਫਿਰ ਤਾਂ ਠੀਕ ਹੈ। ਹੁਣ ਸਪੈਸ਼ਲ ਵਾਲੀ ਕੁਰਬਾਨੀ ਕਰਨੀ ਤਾਂ ਸਾਈਡ ਤੇ ਹੋ ਜਾਓ ਸਾਰੇ।
ਆ ਥੋੜਾ ਅੱਗੋਂ ਤਾਂ ਸਟੇਜ ਦੇ ਸਾਹਮਣੇ ਪਰੇ ਹੋ ਯਾਰ, ਸਟੇਜ ਦੇ ਸਾਹਮਣੇ ਸਾਈਡ ਹੋ ਜਾਓ।
ਚੱਲਦੀ ਰਹਿਣੀ, ਸਾਡੇ ਸਨਮਾਨ ਨਹੀਂ ਰੁਕਣੇ ਚਾਹੀਦੇ।
ਚੱਲ ਮੰਗੀ ਟਮੇਲੀ ਤੇ ਅੰਗਦ ਪਹਿਲਵਾਨ ਜੀ, ਦੋਨਾਂ ਨੂੰ ਬੇਨਤੀ ਹੈ, ਕੁਸ਼ਤੀ ਸ਼ੁਰੂਆਤ।
ਚਾਰ ਪਹਿਲਵਾਨ ਜਾ ਕੇ ਹੱਥ ਜੋੜੀ ਕਰੋ, ਮੈਦਾਨ 'ਚ ਭੱਜੋ। ਰੋਹਿਤ ਧੁਲੇਤਾ ਤੇ ਰਾਜਨ ਲੱਲੀਆਂ ਭੱਜ ਕੇ ਜਾਓ ਮੈਦਾਨ 'ਚ।
ਮਾਈਪਾਲ ਲੋਧੀਵਾਲ ਤੇ ਦੀਪਾ ਨਕੋਦਰ ਭੱਜ ਕੇ ਵਿੱਚ ਅਗਲੀ ਕੁਸ਼ਤੀ ਵਾਲੇ ਮੱਲ।
ਬਾਕੀ ਪਰਚੀਆਂ ਕੱਟ ਹੋਣਗੀਆਂ, ਫੇਰ ਬੋਲਾਂਗੇ।
ਹਾਂਜੀ, ਚੰਨਾ ਲੱਲੀਆਂ, ਸਨੀ
ਜੀ, ਕੁਸ਼ਤੀ ਸ਼ੁਰੂ ਕਰਵਾ ਦਿਓ ਜੀ। ਪੰਮਾ ਰੋਣੀ, ਸੁਰਿੰਦਰ ਨੰਗਲ ਮੰਝਾ ਦੀ ਕੁਸ਼ਤੀ ਹੋ ਗਈ ਜੀ।
ਦੇਖਿਓ ਇੱਧਰ।
ਦੇਖੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸਰਪੰਚ ਹਰਬੰਸ ਲਾਲ, ਪਿੰਡ ਖੈਹਰਾ, ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਕਰਦਾ ਕਿ ਅੱਜ ਪਿੰਡ ਖੈਹਰਾ ਦੇ ਵਿੱਚ ਸਾਲਾਨਾ ਛਿੰਝ ਮੇਲਾ ਜੋ 21ਵਾਂ ਮਨਾਇਆ ਜਾ ਰਿਹਾ ਇਸ ਵੇਲੇ, ਤੇ ਉਹ ਬੜੀ ਧੂਮ-ਧਾਮ ਦੇ ਨਾਲ, ਤੁਸੀਂ ਵੇਖ ਹੀ ਰਹੇ ਹੋ ਕਿੰਨੇ ਹੁਲਾਸ ਦੇ ਨਾਲ, ਕਿੰਨੇ ਚਾਅ ਦੇ ਨਾਲ ਮਨਾਇਆ ਜਾ ਰਿਹਾ ਹੈ। ਤੇ ਮੈਂ ਇਹਦੇ ਵਿੱਚ ਧੰਨਵਾਦ ਕਰਦਾ ਪਿੰਡ ਦੇ ਪੰਚਾਇਤ ਮੈਂਬਰਸ ਦਾ, NRI ਵੀਰਾਂ ਦਾ ਤੇ ਸਾਰੇ ਨਗਰ ਦਾ, ਤੇ ਖਾਸ ਕਰਕੇ ਜਿਹੜੇ ਸੱਜਣ ਮੋਹਰੇ ਹੋ ਕੇ ਇਸ ਚੀਜ਼ ਨੂੰ ਹੈਂਡਲ ਕਰ ਰਹੇ ਆ ਜਾਂ ਇਹਨੂੰ ਅਰੇਂਜ ਕਰ ਰਹੇ ਆ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ। ਬਹੁਤ ਵਧੀਆ ਇਨਾਮ ਹਰ ਵੇਲੇ, ਹਰ ਸਾਲ ਬਹੁਤ ਵਧੀਆ ਇਨਾਮਾਂ ਦੇ ਨਾਲ ਜਿਹੜਾ ਆ ਇਹ ਪਟਕੇ ਦੀ ਕੁਸ਼ਤੀ ਕਰਵਾਈ ਜਾਂਦੀ ਆ। ਦੂਜੇ ਜਿਹੜੇ ਪਾਰਟੀਸਪੈਂਟਸ ਆ, ਉਹਨਾਂ ਨੂੰ ਵੀ ਬਹੁਤ ਵਧੀਆ ਵਧੀਆ ਇਨਾਮ ਦਿੱਤੇ ਜਾਂਦੇ ਆ। ਤੋ ਮੈਂ ਇਹਨੂੰ ਆਪਣੇ ਪਿੰਡ ਦਾ ਇੱਕ ਬਹੁਤ ਵਧੀਆ ਉਪਰਾਲਾ ਸਮਝਦਾ ਹਾਂ। ਅੱਜ ਜਦੋਂ ਕਿ ਪੰਜਾਬ, ਖਾਸ ਕਰਕੇ ਪੰਜਾਬ ਦੀ ਜਵਾਨੀ ਹੈ ਜਿਹੜੀ, ਉਹ ਨਸ਼ਿਆਂ ਤੋਂ ਬਚ ਪਾਉਣਾ ਉਹਦਾ ਬਹੁਤ ਮੁਸ਼ਕਲ ਹੋਇਆ ਆ। ਇਹੋ ਜਿਹੇ ਹਾਲਾਤ ਦੇ ਵਿੱਚ ਇਹੋ ਜਿਹਾ ਉਪਰਾਲਾ ਕਰਨਾ ਇੱਕ ਬਹੁਤ ਵੱਡਾ ਕਦਮ ਆ, ਕਿਉਂਕਿ ਵਧੀਆ ਵਧੀਆ ਭਲਵਾਨਾਂ ਨੂੰ ਦੇਖ ਕੇ, ਮਨ ਭਾਉਂਦੇ ਜਿਹੜੇ ਇਨਾਮ ਦੇਖ ਕੇ ਸਾਡੇ ਯੂਥ ਨੂੰ ਲਗਨ ਲੱਗਦੀ ਹੈ ਇਹਦੀ ਵੀ ਅਸੀਂ ਵੀ ਕੁਛ ਕਰੀਏ, ਖੇਡਾਂ ਵੱਲ ਝੁਕਾਅ ਪੈਦਾ ਹੁੰਦਾ ਆ। ਸੋ ਮੈਂ ਇਹਦੇ ਵਿੱਚ NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਮੈਨੂੰ ਲੱਗਦਾ ਕਿ ਉਹਨਾਂ ਤੋਂ ਬਿਨਾਂ ਇਹ ਜਿਹੜਾ ਮੇਲਾ ਆ, ਉਹ ਸੰਪੂਰਨ ਨਹੀਂ ਹੋ ਸਕਦਾ। ਸਾਡੇ ਅਵਤਾਰ ਸਿੰਘ ਘੋਲਾ ਜੀ ਆ, ਉਹ ਕਬੱਡੀ ਖੇਡ ਪ੍ਰਮੋਟਰ ਵੀ ਆ USA ਤੋਂ। ਉਹਨਾਂ ਦਾ ਹਰ ਵਾਰੀ ਜਦੋਂ ਕਬੱਡੀ ਦੇ ਟੂਰਨਾਮੈਂਟ ਹੁੰਦੇ, ਉਹਨਾਂ ਵਿੱਚ ਵੀ ਤੇ ਛਿੰਝ ਮੇਲੇ ਵਿੱਚ ਵੀ ਬਹੁਤ ਜ਼ਿਆਦਾ ਵੱਡਾ ਯੋਗਦਾਨ ਹੁੰਦਾ। ਇਸ ਤੋਂ ਇਲਾਵਾ ਸਾਡੇ ਗੁਰਜੀਤ ਸਿੰਘ ਜੀ ਹੈ, ਤੀਰਥ ਸਿੰਘ ਜੀ ਹੈ, ਇਹ ਸਾਰਿਆਂ ਦੇ ਨਾਂ ਸ਼ਾਇਦ ਮੈਂ ਨਹੀਂ ਵੀ ਲੈ ਸਕਦਾ, ਪਰ ਇਹਨਾਂ ਸੱਜਣਾਂ ਦੇ ਸਹਿਯੋਗ ਦੇ ਨਾਲ ਹੀ ਇਹ ਐਡਾ ਵੱਡਾ ਇਕੱਠ, ਐਡਾ ਵੱਡਾ ਮੇਲਾ ਅਰੇਂਜ ਕੀਤਾ ਗਿਆ ਜੀ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਖੈਹਰਾ ਵਿਖੇ ਪੀਰ ਦਾਤਾ, ਪੰਜ ਪੀਰ ਲੱਖ ਦਾਤਾ ਵੱਲੋਂ ਛਿੰਝ ਮੇਲਾ, 21ਵਾਂ ਛਿੰਝ ਮੇਲਾ ਕਰਵਾਇਆ ਜਾ ਰਿਹਾ। ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ। ਇਹਦੇ ਵਿੱਚ ਮੋਟੇ ਮੋਟੇ ਇਨਾਮ ਦਿੱਤੇ ਜਾ ਰਹੇ, ਮੋਟਰਸਾਈਕਲ ਵਗੈਰਾ, ਹੋਰ ਨਗਦ ਇਨਾਮ ਤੇ ਬਾਕੀ ਲੰਗਰ ਦੀ ਸੇਵਾ, ਹੋਰ ਸਾਰੀ ਸੇਵਾ ਰਲ ਕੇ ਸਾਰੇ ਸਮੂਹ ਪੰਚਾਇਤ ਤੇ ਨਗਰ NRI ਵੀਰਾਂ ਵੱਲੋਂ ਕਰਵਾਇਆ ਗਿਆ। ਮੈਂ ਬਹੁਤ ਬਹੁਤ ਆਪਣੇ ਵੱਲੋਂ ਤੇ ਸਮੂਹ ਪੰਚਾਇਤ ਵੱਲੋਂ ਵਧਾਈਆਂ, ਲੱਖ ਲੱਖ ਵਧਾਈਆਂ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਰ ਬਾਬਾ ਲੱਖ ਦਾਤਾ ਛਿੰਝ ਕਮੇਟੀ ਖੈਹਰਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਬੜਾ ਸਤਿਕਾਰ ਤੇ ਉਤਸ਼ਾਹ ਦੇ ਨਾਲ ਜਿਹੜਾ ਉਹ ਸਮੂਹ ਨਗਰ ਪੰਚਾਇਤ, ਸਾਰਾ ਨਗਰ ਤੇ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਪਿੰਡ ਦੇ ਵਸਿੰਦੇ NRI ਭਰਾ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ 21ਵਾਂ ਛਿੰਝ ਮੇਲਾ ਕਰਾਇਆ ਜਾ ਰਿਹਾ। ਇਹਦੇ ਵਿੱਚ ਨਗਰ ਦੀ ਸੁੱਖ ਵਾਸਤੇ, ਇਲਾਕੇ ਦੀ ਸੁੱਖ ਵਾਸਤੇ, ਅਮਨ ਸ਼ਾਂਤੀ ਵਾਸਤੇ ਜਿਹੜਾ ਇਹ ਉਪਰਾਲਾ ਹੁੰਦਾ ਤੇ ਇਹਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਜਿਹੜੇ ਖਿਡਾਰੀ ਹੈ, ਉਹ ਹਿੱਸਾ ਲੈਂਦੇ ਨੇ। ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਜਿਹੜੇ ਖਿਡਾਰੀ ਹਿੱਸਾ ਲੈਂਦੇ ਆ ਔਰ ਇਹਦੇ ਵਿੱਚ ਪੂਰਾ ਨਗਰ ਜਿਹੜਾ ਉਹ ਇਕਜੁੱਟ ਹੋ ਕੇ ਜਿਹੜਾ ਉਹ ਇਹ ਛਿੰਝ ਮੇਲੇ ਨੂੰ ਜਿਹੜਾ ਦੇਖਣ ਵੀ ਆਉਂਦਾ ਤੇ ਉਹਦੇ ਲਈ ਦਿਨ ਰਾਤ ਇੱਕ ਵੀ ਕਰਦਾ ਹੈ। ਸੋ ਮੈਂ ਜਿੱਥੇ ਅੱਜ ਪੂਰੇ ਨਗਰ ਨੂੰ ਵਧਾਈ ਦਿੰਦਾ, ਉੱਥੇ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਵੀ ਵਧਾਈ ਦਿੰਦਾ। ਔਰ ਇਹੋ ਜਿਹੇ ਉਪਰਾਲੇ ਜਿਹੜੇ ਤਕਰੀਬਨ ਹਲਕੇ ਦੇ ਵਿੱਚ ਵੱਖ-ਵੱਖ ਜਗ੍ਹਾ ਪਿੰਡਾਂ ਦੇ ਵਿੱਚ ਹੁੰਦੇ ਆ, ਔਰ ਜਿਹੜੀਆਂ ਕਮੇਟੀਆਂ, ਜਿਹੜੇ ਸੱਜਣ ਉਹ ਕਰਾਉਂਦੇ ਆ, ਗੁਰੂ ਮਹਾਰਾਜ ਉਹਨਾਂ ਦੀਆਂ ਚੜ੍ਹਦੀਆਂ ਕਲਾ ਉਹਨਾਂ ਨੂੰ ਬਖਸ਼ਣ ਤੇ ਆਉਣ ਵਾਲੇ ਟਾਈਮ ਵਿੱਚ ਹੋਰ ਵੀ ਉਤਸ਼ਾਹ ਦੇ ਨਾਲ ਇਹੋ ਜਿਹੇ ਜਿਹੜੇ ਮੇਲੇ ਹੁੰਦੇ ਰਹਿਣ। ਤੇ ਅੱਜ ਦੇ ਇਹ ਜਿਹੜੇ ਮੇਰੇ ਨਗਰ ਦੇ ਛਿੰਝ ਮੇਲੇ ਦੇ ਵਿੱਚ ਸਮੁੱਚੇ ਖਿਡਾਰੀ ਤੇ ਆਲੇ ਦੁਆਲੇ ਜਿਹੜੇ ਪਤਵੰਤੇ ਸੱਜਣ ਤੇ ਨੌਜਵਾਨ ਇਹ ਮੇਲਾ ਦੇਖਣ ਆਏ ਨੇ ਤੇ ਇਹਦੇ ਵਿੱਚ ਜਿਹੜੇ ਨੌਜਵਾਨਾਂ ਨੇ ਹਿੱਸਾ ਲਿਆ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ। ਤੇ ਸਾਰੇ ਜਿਹੜੇ NRI ਵੀਰ, ਪਿੰਡ ਵਾਸੀ, ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਹਨੂੰ ਨੇਪਰੇ ਚਾੜ੍ਹਿਆ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਤੇ ਮਾਲਕ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਸਮੁੱਚੇ ਕੌਮ ਤੇ ਸਮਾਜ ਤੇ ਮਿਹਰ ਭਰੀ ਨਿਗਾਹ ਬਣਾਈ ਰੱਖਣ, ਸਾਡਾ ਪੰਜਾਬ, ਸਾਡੇ ਨਗਰ ਖੇੜੇ ਹੱਸਦੇ ਵਸਦੇ ਰਹਿਣ। ਸਾਰਿਆਂ ਨੂੰ ਇਸ ਛਿੰਝ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਤੇ ਆਈਆਂ ਹੋਈਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨ ਧੰਨ ਸਖੀ ਸਰਵਰ ਸਖੀ ਸੁਲਤਾਨ ਲਾਲਾਂ ਵਾਲਾ ਪੀਰ ਲੱਖ ਦਾਤਾ ਜੀ ਸਰਕਾਰ, ਜਿਨ੍ਹਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਖੈਹਰਾ, ਜਿਹੜਾ ਕਿ ਦੂਸਰੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਖਡੂਰ ਸਾਹਿਬ ਦੀ ਧਰਤੀ ਤੇ ਜਿਨ੍ਹਾਂ ਨੇ ਛਿੰਝਾਂ ਦੁਬਾਰਾ ਚਾਲੂ ਕੀਤੀਆਂ ਸੀ, ਉਸ ਪਿੰਡ ਨਾਲ ਇਹ ਪਿੰਡ ਦਾ ਸੰਬੰਧ ਹੈ। ਤੇ ਅੱਜ 21 ਸਾਲ ਹੋ ਗਏ ਇਸ ਪਿੰਡ ਵਿੱਚ ਲਗਾਤਾਰ ਛਿੰਝ ਪੈਂਦੀ ਨੂੰ। ਇੱਕ ਵਾਰ ਫਿਰ ਤੋਂ ਪੂਰੇ ਨਗਰ ਨੇ ਮਿਲ ਜੁਲ ਕੇ, ਨਗਰ ਪੰਚਾਇਤ, ਨਗਰ ਨਿਵਾਸੀ ਤੇ NRI ਵੀਰਾਂ ਵੱਲੋਂ ਬਹੁਤ ਵੱਡਾ ਇਹ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ। ਔਰ ਖਾਸ ਤੌਰ ਤੇ ਸਾਡੇ ਬਹੁਤ ਹੀ ਪੂਜਨੀਕ ਸਾਡੇ ਦਾਦਾ ਜੀ ਸ਼੍ਰੀ ਮੀਤਾ ਰਾਮ ਜੀ, ਉਹ ਸਰਪੰਚ ਹੁੰਦੇ ਸਨ, ਉਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜਾ ਬਹੁਤ ਵੱਡਾ ਕੁਸ਼ਤੀ ਦੰਗਲ ਸ਼ੁਰੂ ਹੋਇਆ ਸੀ, 21 ਸਾਲ ਹੋ ਗਏ। ਹੁਣ ਵੀ, ਅੱਜ ਵੀ ਸਰਦਾਰ ਬਲਦੇਵ ਸਿੰਘ ਜੀ ਖਹਿਰਾ ਸਾਹਿਬ, ਸਾਬਕਾ MLA ਸਾਹਿਬ, ਉਹਨਾਂ ਦੀ ਯੋਗ ਅਗਵਾਈ ਹੇਠ ਇਹ ਬਹੁਤ ਹੀ ਵਧੀਆ ਦੰਗਲ ਹੁੰਦਾ ਹੈ। ਤੇ ਪੂਰੇ ਵਰਲਡ ਦੇ ਵਿੱਚ ਜਿੰਨੇ ਕੁਸ਼ਤੀ ਪ੍ਰੇਮੀ ਬੈਠੇ ਆ, ਮੈਂ ਸਭ ਨੂੰ ਇਸ ਕੁਸ਼ਤੀ ਦੰਗਲ ਦੀਆਂ ਮੁਬਾਰਕਾਂ ਦਿੰਦਾ ਔਰ ਇਹਨੂੰ ਹੋਰ ਅੱਗੇ ਵਧਣ ਦੀ ਆਸ ਰੱਖਦੇ ਆ। ਬਹੁਤ ਵੱਡੇ ਵੱਡੇ ਇਨਾਮ ਅੱਜ ਹੋਣੇ ਆ, ਖੁੱਲ੍ਹੇ ਅਖਾੜੇ ਸੱਦੇ ਆ, ਅਨੇਕਾਂ ਭਲਵਾਨਾਂ ਨੇ ਅੱਜ ਆਪਣੀ ਕਲਾ ਦੇ ਜੌਹਰ ਦਿਖਾਉਣੇ ਆ। ਔਰ ਮੈਂ ਵਿਸ਼ੇਸ਼ ਤੌਰ ਤੇ ਸੁਰਿੰਦਰ ਸ਼ਰਮਾ ਜੀ, ਸੁਰਿੰਦਰ ਛਾਬੜਾ ਸਾਹਿਬ ਜਿਹੜੇ ਅੱਜ ਉਚੇਚੇ ਤੌਰ ਤੇ ਇੱਥੇ ਪੁੱਜੇ ਆ, ਤੇ ਉਹਨਾਂ ਦੀ ਪੂਰੀ ਟੀਮ ਦਾ ਵੀ ਇੱਥੇ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿੰਦਾ।
ਅੱਗੇ ਨਾ ਵਧੋ, ਜਿੱਥੇ ਤੁਹਾਨੂੰ ਲਾਸਟ ਲਾਈਨ ਦਿੱਤੀ ਉਹ ਤੋਂ ਪਿੱਛੇ ਰਹਿਣਾ, ਭਲਵਾਨਾਂ ਤੋਂ ਘੱਟੋ ਘੱਟ 5-6 ਫੁੱਟ ਪਿੱਛੇ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਖਹਿਰਾ ਵਿਖੇ ਪੀਰ ਦਾਤਾ ਪੰਜ ਪੀਰ ਲੱਖ ਦਾਤਾ ਵੱਲੋਂ ਛਿੰਝ ਮੇਲਾ, 21ਵਾਂ ਛਿੰਝ ਮੇਲਾ ਕਰਵਾਇਆ ਜਾ ਰਿਹਾ। ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ। ਇਹਦੇ ਵਿੱਚ ਮੋਟੇ ਮੋਟੇ ਇਨਾਮ ਦਿੱਤੇ ਜਾ ਰਹੇ, ਮੋਟਰਸਾਈਕਲ ਵਗੈਰਾ, ਹੋਰ ਨਗਦ ਇਨਾਮ ਤੇ ਬਾਕੀ ਲੰਗਰ ਦੀ ਸੇਵਾ, ਹੋਰ ਸਾਰੀ ਸੇਵਾ ਰਲ ਕੇ ਸਾਰੇ ਸਮੂਹ ਪੰਚਾਇਤ ਤੇ ਨਗਰ NRI ਵੀਰਾਂ ਵੱਲੋਂ ਕਰਵਾਇਆ ਗਿਆ। ਮੈਂ ਬਹੁਤ ਬਹੁਤ ਆਪਣੇ ਵੱਲੋਂ ਤੇ ਸਮੂਹ ਪੰਚਾਇਤ ਵੱਲੋਂ ਵਧਾਈਆਂ, ਲੱਖ ਲੱਖ ਵਧਾਈਆਂ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੇਟੀ ਦੀ ਬੇਨਤੀ ਆ, ਅਸੀਂ
ਜਿਹਨੂੰ ਪਰਚੀ ਮਿਲੀ ਹੈ ਤੇ ਉਹ ਅਗਰ ਨਹੀਂ ਆਉਂਦਾ, ਫਿਰ ਉਹ ਪਰਚੀ ਸਕ੍ਰੈਚ ਕਰ ਦਿੱਤੀ ਜਾਣੀ ਹੈ, ਕੱਟ ਦਿੱਤੀ ਜਾਣੀ ਹੈ। ਇਸ ਕਰਕੇ ਫਟਾਫਟ, ਕਿਉਂਕਿ ਨੰਬਰ ਸਾਡੇ ਕੋਲ ਹੈਗੇ ਨੇ, ਪਤਾ ਵੀ ਕਿਹੜਾ ਨੰਬਰ ਆ ਗਿਆ, ਕਿਹੜਾ ਅਜੇ ਬੈਠਾ। ਇਸ ਕਰਕੇ ਬੇਨਤੀ, ਫਟਾਫਟ ਪਰਚੀ ਲੈ ਕੇ ਆਓ ਤੇ ਕੁਸ਼ਤੀ ਲੜੋ ਤੇ ਵਧੀਆ ਕੁਸ਼ਤੀ ਦਾ ਇੱਥੇ ਪ੍ਰਦਰਸ਼ਨ ਕਰੋ।
ਹੁਣ ਕੱਪੜੇ ਪਾ ਲਓ, ਬਾਰ-ਬਾਰ ਤੰਗ ਨਾ ਕਰੋ ਜਾ ਕੇ ਪ੍ਰਬੰਧਕਾਂ ਨੂੰ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਬਿੱਟੂ ਬਲੈਤੀਆ ਜੀ, ਗੋਲਡੀ, ਗੋਲਡੀ USA ਵਾਲਾ, ਬਹੁਤ ਹੀ ਸਾਡਾ ਸਤਿਕਾਰ।
ਸਿੰਗਰਾਂ ਦੀ ਸੇਵਾ, ਬਹੁਤ ਵੱਡਾ ਧੰਨਵਾਦ, ਜਿਨ੍ਹਾਂ ਦੇ ਵੱਲੋਂ ਅੱਜ ਦੇ ਇਸ ਖੇਡ ਮੇਲੇ ਨੂੰ ਬਹੁਤ ਵੱਡਾ ਯੋਗਦਾਨ ਦਿੱਤਾ ਗਿਆ। ਸਾਰੇ ਨਗਰ ਨਿਵਾਸੀਆਂ ਦੇ ਵਿੱਚ ਗੁਰਮੁਖ ਸਿੰਘ ਜੀ, ਅਵਤਾਰ ਤਾਰੀ ਜੀ ਉਹਨਾਂ ਦਾ, ਸਰਦਾਰ ਬਲਦੇਵ ਸਿੰਘ ਜੀ ਖਹਿਰਾ, ਸਾਬਕਾ MLA ਸਾਹਿਬ, ਸਰਪੰਚ ਹਰਬੰਸ ਲਾਲ ਜੀ ਉਹਨਾਂ ਦਾ, ਬਿੱਟੂ ਬਲੈਤੀਆ ਜੀ, ਗੋਲਡੀ USA, Inderjit Singh Sidhu ਸਾਡੇ ਭਰਾ, ਦੀਪਾ, ਸੁੱਖਾ, ਜੋਨੀ, ਦੋਜੀ ਜੀ ਉਹਨਾਂ ਦਾ ਧੰਨਵਾਦ ਹੈ। ਮੰਗਾ ਬਿਜਲੀ ਵਾਲਾ, ਜੀਵਨ ਸਪੇਨ, ਕਾਕੂ ਸਪੇਨ, ਮੋਤਾ ਸਿੰਘ ਜੀ USA, Balvir Singh ji, ਮੱਖਣ, ਸਾਡੇ ਸੁਖਵੀਰ ਸਿੰਘ ਜੀ, ਸੁੱਖਾ ਸਿੰਘ ਜੀ, ਚਮਨ ਲਾਲ ਰਾਣਾ ਜੀ, ਹੈਪੀ ਕਲਸੀ ਜੀ ਉਹਨਾਂ ਦਾ, ਪਰਮਜੀਤ ਸਟੂਡੀਓ ਨਿੰਮਾ, ਸਾਡਾ ਭਰਾ ਪਾਲਾ, ਵਿੱਕੀ, ਜੀਤਾ ਬੈਲੀ ਜੀ, ਪੰਚ ਸਾਹਿਬ ਉਹਨਾਂ ਦਾ ਦਿਲੋਂ ਧੰਨਵਾਦ ਹੈ। ਸਾਡੇ ਰਾਣਾ ਟੈਂਟ ਹਾਊਸ ਵਾਲੇ ਰਾਣਾ ਸਾਹਿਬ, ਜਿਹੜੇ ਕੂਲਰ ਥੱਲੇ ਦੋ ਨੇ, ਉਹ ਉੱਪਰਲੇ ਪਾਸੇ ਲਾ ਦਈਏ, ਜਿਹੜੀਆਂ ਸ਼ਖਸੀਅਤਾਂ ਬੈਠੀਆਂ।
ਤਿਆਰ ਬਰ ਤਿਆਰ ਹੈ। ਅੱਜ ਲੜਕੀਆਂ ਦਾ ਪਹਿਲਾ ਮੈਚ ਖੇਡਿਆ ਜਾ ਰਿਹਾ ਹੈ। ਦੁਨੀਆ ਦੇ ਮੰਨੇ ਪ੍ਰਮੰਨੇ ਖਿਡਾਰੀ ਇਸ ਗਰਾਊਂਡ ਦੇ ਵਿੱਚ ਖੇਡੇ ਆ ਉੱਥੇ।